S K M ਦੀ ਬੈਠਕ ਹੋਈ ਹੈ, ਸਾਡੇ ਨਾਲ ਰੁਲਦੂ ਸਿੰਘ ਮਾਨਸਾ ਹੋਣੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਰੁਲਦੂ ਜੀ, ਕੀ ਫੈਸਲੇ ਹੋਏ ਨੇ ਅੱਜ, ਕਿਵੇਂ ਦੇਖਦੇ ਹੋ ਇਸ ਬੈਠਕ ਨੂੰ? ਕਿਉਂਕਿ ਬਹੁਤ ਸਾਰੇ ਕਿਸਾਨ, ਬਹੁਤ ਸਾਰੇ ਲੋਕ ਇਹੀ ਗੱਲ ਕਹਿ ਰਹੇ ਨੇ ਕਿ ਸ਼ੰਭੂ ਤੇ ਖਨੌਰੀ ਬੈਠੇ ਕਿਸਾਨਾਂ ਦਾ ਸਾਥ ਦਿਓ।
ਪੂਰਾ ਉਦੋਂ ਦੀ ਸਾਥ ਦਿੰਦੇ ਹਾਂ ਜਿੱਦਣ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਦੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ ਚੋਂ ਬਾਹਰ ਨੇ ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ ਅੰਦੋਲਨ ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, ਅੰਦੋਲਨ ਦੀ ਤੈਅ ਕਰੀਏ ਕਿਵੇਂ ਚੱਲਣਾ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ ਅੰਦੋਲਨ ਹੋਇਆ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਐ ਨਹੀਂ ਹੈਗਾ ਵੀ ਕੋਈ ਅੰਦੋਲਨ ਉੱਥੇ ਹਟਾਉਂਦੇ ਆ, ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨ ਕੰਨੀ ਵਧੇ ਹੋਏ ਆ, ਇਹ ਵਧੀਆ ਕਦਮ ਹੈ।
ਤੁਹਾਡੇ ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ, ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਕਦੇ ਮੀਟਿੰਗਾਂ ਕਰਨਗੇ, ਫੇਰ ਬਾਕਦੇ ਤੈਅ ਕਰਨਗੇ ਵੀ ਇਸੇ ਅੰਦੋਲਨ ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ, ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤਾਂ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ, ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ ਅੰਦੋਲਨ ਅਸੀਂ ਜਿੱਤ ਜਾਂਗੇ।
ਤਾਂ ਏਕਤਾ ਕਿਵੇਂ ਆਊਗੀ ਨਾ? ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ, ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ ਗਏ?
ਨਹੀਂ ਨਹੀਂ ਨਹੀਂ, ਕਮੈ ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, ਅੰਦੋਲਨ ਕਿਹੜੇ ਤਰੀਕੇ ਦਾ ਲੜਨਾ ਇਹੀ ਹੈ।
ਇਸ ਵਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਮੁੰਡਾ ਕੱਲ ਖਨੌਰੀ ਦੇ ਵਿੱਚ ਮਰ ਗਿਆ। ਜੇ ਇੰਨਾ ਕੁਝ ਹੋ ਰਿਹਾ ਉਸ ਦੇ ਚਲਦਿਆਂ ਹੋਇਆਂ ਵੀ ਤੁਸੀਂ ਅਜੇ ਵੀ ਕਮੇਟੀਆਂ ਦੇ ਕਹਿੰਦੇ ਵਿੱਚ ਫਸੇ ਹੋਏ ਹੋ।
ਨਹੀਂ ਨਹੀਂ ਨਹੀਂ, ਉਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ, ਸਰਕਾਰ ਦੀ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਨਿੰਦਿਆ ਕਰ ਦਿਆਂਗੇ। ਮਤਲਬ ਮੇਰਾ ਕਹਿਣ ਦਾ ਮਤਲਬ ਇੰਨਾ ਸਮਾਂ ਦਿਓ ਸਾਨੂੰ, ਕਰ ਏਕਤਾ ਕਰ ਲੈਣ ਦਿਓ, ਸੰਘਰਸ਼ ਜਿੱਤਾਂਗੇ।
ਏਕਤਾ ਹੋਊਗੀ ਕਿਵੇਂ ਨਾ? ਉਹੀ ਤਾਂ ਕਹਿ ਰਿਹਾ ਕਿ ਕਮੇਟੀ ਕੋਈ ਟਾਈਮ ਬਾਉਂਡ ਹੋਊਗਾ, ਕੋਈ ਕੋਈ ਟਾਈਮ ਬਾਉਂਡ ਹੈ, ਕੋਈ ਟਾਈਮ ਬਾਉਂਡ
ਕਮੇਟੀ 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 ਕਰੂਗੀ। ਹਾਂ, ਲੱਗ ਗਏ ਇਸ ਕੰਮ ਤੇ ਜੋ ਲੀਡਰ ਸਾਡੇ ਲਾ ਤੇ। ਹਾਂ,
ਐਵੇਂ ਨਾ ਹੋਵੇ ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਹੀ ਪਏ ਰਹਿਣ।
ਨਹੀਂ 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 ਨਹੀਂ, ਬਿਲਕੁਲ ਪੂਰੇ ਜ਼ਿੰਮੇਵਾਰੀ ਹੈ ਮੇਰੇ ਕਮੇਟੀ ਹਮੇਸ਼ਾ ਪਹਿਲਾਂ ਵੀ ਸੀ। ਮੇਰੀ ਗੱਲ ਸੁਣ, ਜਦੋਂ ਪੰਜਾਬ ਚੋਂ ਅੰਦੋਲਨ ਚਲਾਇਆ ਸੀਗਾ ਉਦੋਂ ਬਾਰਾਂ ਜਥੇਬੰਦੀਆਂ ਇੱਕ ਦੀ ਤੇਰਾਂ ਦੀਆਂ, ਉਹ ਕਮੇਟੀਆਂ ਬਣ ਕੇ ਇਕੱਠੀਆਂ ਹੋਈਆਂ ਨਾ।
ਪਰ ਬਹੁਤ ਸਾਰੇ ਅੰਦਰ ਜਥੇਬੰਦੀਆਂ ਨੇ ਤੁਹਾਨੂੰ ਇਹ ਗੱਲ ਕਹੀ, ਕਿਉਂਕਿ ਤੁਸੀਂ ਸਤਾਹਠ ਬੰਦੇ ਬੋਲੇ ਹੋ, ਜਿਸ ਦੇ ਵਿੱਚ ਬੱਤੀਆਂ ਨੇ ਇਹ ਗੱਲ ਕਹੀ ਕਿ ਸਾਨੂੰ ਉੱਥੇ ਜਾ ਕੇ ਰਲਣਾ ਚਾਹੀਦਾ ਹੈ, ਉੱਥੇ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ।
ਇਹ ਮੈਨੂੰ ਨਹੀਂ ਪਤਾ ਕਿਹਨੇ ਗਿਣਤੀ ਇਹ ਕਰਤੀ, ਮੈਂ ਨਹੀਂ ਨਹੀਂ ਮੈਂ ਮੈਨੂੰ ਨਹੀਂ ਪਤਾ ਵੀ ਇਹ ਗਿਣਤੀ ਕਿਹਨੇ ਇਹ ਕਰਤੀ, ਬਿਲਕੁਲ ਵੀ ਨਹੀਂ ਹੈਗਾ। ਵਿਚਾਰ ਆਪੋ ਦੇ ਹਰ ਕਿਸੇ, ਮੈਂ ਮੈਂ ਕਹਿਣਾ ਵੀ ਇਹ ਵਿਚਾਰ ਮੈਂ ਦਿੱਤਾ ਵੀ ਕਮੇਟੀ ਬਣਾਈ ਜਾਵੇ, ਜਿਹੜੇ ਸੰਗਠਨ ਤੋਂ ਬਾਹਰ ਗਏ ਲੋਕ ਉਹਨਾਂ ਨੂੰ ਉਦੋਂ ਦੀ ਸਾਥ ਦਿੰਦੇ ਆ ਜਿੱਦਣ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਦੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ ਚੋਂ ਬਾਹਰ ਨੇ, ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ ਅੰਦੋਲਨ ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, ਅੰਦੋਲਨ ਦੀ ਤੈਅ ਕਰੀਏ ਕਿਵੇਂ ਚੱਲਣਾ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ ਅੰਦੋਲਨ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਇਹ ਨਹੀਂ ਹੈਗਾ ਵੀ ਕੋਈ ਅੰਦੋਲਨ ਉੱਥੋਂ ਹਟਾਉਂਦੇ ਆ, ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨ ਕੰਨੀ ਵਧੇ ਹੋਏ ਆ। ਇਹ ਵਧੀਆ ਕਦਮ ਹੈ।
ਤੁਹਾਡੇ ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ, ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਗ ਦੇ ਮੀਟਿੰਗਾਂ ਕਰਨਗੇ, ਫੇਰ ਬਾਗ ਦੇ ਤੈਅ ਕਰਨਗੇ ਵੀ ਇਸੇ ਅੰਦੋਲਨ ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤਾਂ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ। ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ ਅੰਦੋਲਨ ਅਸੀਂ ਜਿੱਤ ਜਾਂਗੇ।
ਤਾਂ ਏਕਤਾ ਕਿਵੇਂ ਆਊਗੀ ਨਾ, ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ, ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ ਗਏ?
ਨਹੀਂ ਨਹੀਂ ਨਹੀਂ, ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, ਅੰਦੋਲਨ ਕਿਹੜੇ ਤਰੀਕੇ ਦਾ ਲੜਨਾ ਇਹੀ ਹੈ।
ਇਸ ਵਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਮੁੰਡਾ ਕੱਲ ਖਨੌਰੀ ਦੇ ਵਿੱਚ ਮਰ ਗਿਆ। ਜੇ ਇੰਨਾ ਕੁਝ ਹੋ ਰਿਹਾ ਉਸ ਦੇ ਚਲਦਿਆਂ ਹੋਇਆਂ ਵੀ ਤੁਸੀਂ ਅਜੇ ਵੀ ਕਮੇਟੀਆਂ ਦੇ ਕਿਹਦੇ ਵਿੱਚ ਫਸੇ ਹੋਏ ਹੋ?
ਨਹੀਂ ਨਹੀਂ ਨਹੀਂ, ਉਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ, ਸਰਕਾਰ ਦੀ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਨਿੰਦਿਆ ਕਰ ਦਿਆਂਗੇ। ਮਤਲਬ ਮੇਰਾ ਕਹਿਣ ਦਾ ਮਤਲਬ ਇੰਨਾ ਸਮਾਂ ਦਿਓ ਸਾਨੂੰ, ਕਰ ਏਕਤਾ ਕਰ ਲੈਣ ਦਿਓ, ਸੰਘਰਸ਼ ਜਿੱਤਾਂਗੇ।
ਏਕਤਾ ਹੋਊਗੀ ਕਿਵੇਂ ਨਾ? ਉਹੀ ਤਾਂ ਕਹਿ ਰਿਹਾ ਕਿ ਕਮੇਟੀ ਕੋਈ ਟਾਈਮ ਬਾਉਂਡ ਹੋਊਗਾ, ਕੋਈ ਕੋਈ ਟਾਈਮ ਬਾਉਂਡ ਹੈ, ਕੋਈ ਟਾਈਮ ਬਾਉਂਡ
ਕਮੇਟੀ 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 ਹਾਂ, ਲੱਗ ਗਏ ਇਸ ਕੰਮ ਤੇ ਜੋ ਲੀਡਰ ਸਾਡੇ ਲਾ ਤੇ।
ਨਹੀਂ, ਐਵੇਂ ਨਾ ਹੋਵੇ ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਹੀ ਪਏ ਰਹਿਣ।
ਹਾਂ, ਨਹੀਂ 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 ਨਹੀਂ, ਬਿਲਕੁਲ ਪੂਰੇ ਜ਼ਿੰਮੇਵਾਰੀ ਹੈ ਮੇਰੇ ਕਮੇਟੀ ਹਮੇਸ਼ਾ ਪਹਿਲਾਂ ਵੀ ਸੀ। ਮੇਰੀ ਗੱਲ ਸੁਣ, ਜਦੋਂ ਪੰਜਾਬ ਚੋਂ ਅੰਦੋਲਨ ਚਲਾਇਆ ਸੀਗਾ ਉਦੋਂ ਬਾਰਾਂ ਜਥੇਬੰਦੀਆਂ ਇੱਕ ਦੀ ਤੇਰਾਂ ਦੀਆਂ, ਉਹ ਕਮੇਟੀਆਂ ਬਣ ਕੇ ਇਕੱਠੀਆਂ ਹੋਈਆਂ ਨੇ।
ਬਹੁਤ ਸਾਰੇ ਅੰਦਰ ਜਥੇਬੰਦੀਆਂ ਨੇ ਤੁਹਾਨੂੰ ਇਹ ਗੱਲ ਕਹੀ, ਕਿਉਂਕਿ ਤੁਸੀਂ ਸਤਾਹਠ ਬੰਦੇ ਬੋਲੇ ਹੋ ਜਿਸ ਦੇ ਵਿੱਚ ਬੱਤੀਆਂ ਨੇ ਇਹ ਗੱਲ ਕਹੀ ਕਿ ਸਾਨੂੰ ਉੱਥੇ ਜਾ ਕੇ ਰਲਣਾ ਚਾਹੀਦਾ ਹੈ, ਉੱਥੇ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ।
ਇਹ ਮੈਨੂੰ ਨਹੀਂ ਪਤਾ ਕਿਹਨੇ ਗਿਣਤੀ ਇਹ ਕਰਤੀ, ਮੈਂ ਨਹੀਂ ਨਹੀਂ ਮੈਂ ਮੈਨੂੰ ਨਹੀਂ ਪਤਾ ਵੀ ਇਹ ਗਿਣਤੀ ਕਿਹਨੇ ਇਹ ਕਰਤੀ, ਬਿਲਕੁਲ ਵੀ ਨਹੀਂ ਹੈਗਾ। ਵਿਚਾਰ ਆਪੋ ਦੇ ਹਰ ਕਿਸੇ, ਮੈਂ ਮੈਂ ਕਹਿਣਾ ਵੀ ਇਹ ਵਿਚਾਰ ਮੈਂ ਦਿੱਤਾ ਵੀ ਕਮੇਟੀ ਬਣਾਈ ਜਾਵੇ, ਜਿਹੜੇ ਸੰਗਠਨ ਤੋਂ ਬਾਹਰ ਗਏ ਲੋਕ ਉਹਨਾਂ ਨੂੰ ਲਿਆਂਦਾ ਜਾਵੇ।
ਉਹ ਤੇ ਇਹ ਕਹਿ ਰਹੇ ਨੇ, ਕਹਿੰਦੇ ਜਿਹੜਾ ਖੁੰਡੇ ਵਾਲਾ ਬਾਪੂ ਸੀਗਾ ਸਿੰਘੂ ਤਾਂ ਪਹੁੰਚ ਗਿਆ ਸੀ ਖੁੰਡਾ ਲੈ ਕੇ, Shambhu ਕਿਉਂ ਨਹੀਂ ਪਹੁੰਚ ਰਿਹਾ?
ਨਹੀਂ, ਆਊਗਾ ਸਮਾਂ ਪਹੁੰਚ ਜਾਂਗੇ, ਆਊਗਾ ਸਮਾਂ ਪਹੁੰਚ ਜਾਂਗੇ, ਆਊਗਾ ਸਮਾਂ ਪਹੁੰਚ। ਉਦੋਂ ਦੀ ਸਾਥ ਦਿੰਦੇ ਹਾਂ ਜਿੱਦਣ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਇਹ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਦੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ ਚੋਂ ਬਾਹਰ ਨੇ ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ ਅੰਦੋਲਨ ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, ਅੰਦੋਲਨ ਦੀ ਤੈਅ ਕਰੀਏ ਕਿਵੇਂ ਚੱਲਣਾ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ ਅੰਦੋਲਨ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਐ ਨਹੀਂ ਹੈਗਾ ਵੀ ਕੋਈ ਅੰਦੋਲਨ ਉੱਥੋਂ ਹਟਾਉਂਦੇ ਆ, ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨ ਕੰਨੀ ਵਧੇ ਹੋਏ ਆ। ਇਹ ਵਧੀਆ ਕਦਮ ਹੈ।
ਤੁਹਾਡੇ ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ, ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਗ ਦੇ ਮੀਟਿੰਗਾਂ ਕਰਨਗੇ, ਫੇਰ ਬਾਗ ਦੇ ਤੈਅ ਕਰਨਗੇ ਵੀ ਇਸੇ ਅੰਦੋਲਨ ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤੇ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ। ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ ਅੰਦੋਲਨ ਅਸੀਂ ਜਿੱਤ ਜਾਂਗੇ।
ਤਾਂ ਏਕਤਾ ਕਿਵੇਂ ਆਊਗੀ ਨਾ? ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ, ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ ਗਏ?
ਨਹੀਂ ਨਹੀਂ ਨਹੀਂ, ਕਮੈ ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, ਅੰਦੋਲਨ ਕਿਹੜੇ ਤਰੀਕੇ ਦਾ ਲੜਨਾ ਇਹੀ ਹੈ।
ਇਸ ਵਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਮੁੰਡਾ ਕੱਲ ਖਨੌਰੀ ਦੇ ਵਿੱਚ ਮਰ ਗਿਆ। ਜੇ ਇੰਨਾ ਕੁਝ ਹੋ ਰਿਹਾ ਉਸ ਦੇ ਚਲਦਿਆਂ ਹੋਇਆਂ ਵੀ ਤੁਸੀਂ ਅਜੇ ਵੀ ਕਮੇਟੀਆਂ ਦੇ ਕਿਹਦੇ ਵਿੱਚ ਫਸੇ ਹੋਏ ਹੋ?
ਨਹੀਂ ਨਹੀਂ ਨਹੀਂ, ਉਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ, ਸਰਕਾਰ ਦੀ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਨਿੰਦਿਆ ਕਰ ਦਿਆਂਗੇ। ਮਤਲਬ ਮੇਰਾ ਕਹਿਣ ਦਾ ਮਤਲਬ ਇੰਨਾ ਸਮਾਂ ਦਿਓ ਸਾਨੂੰ, ਕਰ ਏਕਤਾ ਕਰ ਲੈਣ ਦਿਓ, ਸੰਘਰਸ਼ ਜਿੱਤਾਂਗੇ।
ਏਕਤਾ ਹੋਊਗੀ ਕਿਵੇਂ ਨਾ? ਉਹੀ ਤਾਂ ਕਹਿ ਰਿਹਾ ਕਿ ਕਮੇਟੀ ਕੋਈ ਟਾਈਮ ਬਾਉਂਡ ਹੋਊਗਾ?
ਕਮੇਟੀ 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 ਕਮੇਟੀ
ਕੋਈ ਕੋਈ ਟਾਈਮ ਬਾਉਂਡ ਹੈ? ਕੋਈ ਟਾਈਮ ਟਾਈਮ ਬਾਉਂਡ
ਹਾਂ, ਲੱਗ ਗਏ ਇਸ ਕੰਮ ਤੇ ਜੋ ਲੀਡਰ ਸਾਡੇ ਲਾ ਤੇ। ਹਾਂ,
ਐਵੇਂ ਨਾ ਹੋਵੇ ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਹੀ ਪਏ ਰਹਿਣ।
ਨਹੀਂ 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 ਨਹੀਂ, ਬਿਲਕੁਲ ਪੂਰੇ ਜ਼ਿੰਮੇਵਾਰੀ ਹੈ ਮੇਰੇ ਕਮੇਟੀ ਹਮੇਸ਼ਾ ਪਹਿਲਾਂ ਵੀ ਸੀ। ਮੇਰੀ ਗੱਲ ਸੁਣੋ, ਜਦੋਂ ਪੰਜਾਬ ਚੋਂ ਅੰਦੋਲਨ ਚਲਾਇਆ ਸੀਗਾ ਉਦੋਂ ਬਾਰਾਂ ਜਥੇਬੰਦੀਆਂ ਇੱਕ ਦੀ ਤੇਰਾਂ ਦੀਆਂ, ਉਹ ਕਮੇਟੀਆਂ ਬਣ ਕੇ ਇਕੱਠੀਆਂ ਹੋਈਆਂ ਨੇ।
ਬਹੁਤ ਸਾਰੇ ਅੰਦਰ ਜਥੇਬੰਦੀਆਂ ਨੇ ਤੁਹਾਨੂੰ ਇਹ ਗੱਲ ਕਹੀ, ਕਿਉਂਕਿ ਤੁਸੀਂ ਸਤਾਹਠ ਬੰਦੇ ਬੋਲੇ ਹੋ ਜਿਸ ਦੇ ਵਿੱਚ ਬੱਤੀਆਂ ਨੇ ਇਹ ਗੱਲ ਕਹੀ ਕਿ ਸਾਨੂੰ ਉੱਥੇ ਜਾ ਕੇ ਰਲਣਾ ਚਾਹੀਦਾ ਹੈ, ਉੱਥੇ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ।
ਇਹ ਮੈਨੂੰ ਨਹੀਂ ਪਤਾ ਕਿਹਨੇ ਗਿਣਤੀ ਇਹ ਕਰਤੀ। ਮੈਂ ਨਹੀਂ ਨਹੀਂ ਮੈਂ ਮੈਨੂੰ ਨਹੀਂ ਪਤਾ ਵੀ ਇਹ ਗਿਣਤੀ ਕਿਹਨੇ ਇਹ ਕਰਤੀ, ਬਿਲਕੁਲ ਵੀ ਨਹੀਂ ਹੈਗਾ। ਵਿਚਾਰ ਆਪੋ ਦੇ ਹਰ ਕਿਸੇ, ਮੈਂ ਮੈਂ ਕਹਿਣਾ ਵੀ ਇਹ ਵਿਚਾਰ ਮੈਂ ਦਿੱਤਾ ਵੀ ਕਮੇਟੀ ਬਣਾਈ ਜਾਵੇ, ਜਿਹੜੇ ਸੰਗਠਨ ਤੋਂ ਬਾਹਰ ਗਏ ਲੋਕ ਉਹਨਾਂ ਨੂੰ ਲਿਆਂਦਾ ਜਾਵੇ।
ਉਹ ਤੇ ਇਹ ਕਹਿ ਰਹੇ ਨੇ, ਕਹਿੰਦੇ ਜਿਹੜਾ ਖੁੰਡੇ ਵਾਲਾ ਬਾਪੂ ਸੀਗਾ ਸਿੰਘੂ ਤਾਂ ਪਹੁੰਚ ਗਿਆ ਸੀ ਖੁੰਡਾ ਲੈ ਕੇ, Shambhu ਕਿਉਂ ਨਹੀਂ ਪਹੁੰਚ ਰਿਹਾ?
ਨਹੀਂ, ਆਊਗਾ ਸਮਾਂ ਪਹੁੰਚ ਜਾਂਗੇ, ਆਊਗਾ ਸਮਾਂ ਪਹੁੰਚ। ਉਦੋਂ ਦੀ ਸਾਥ ਦਿੰਦੇ ਹਾਂ ਜਿੱਦਾਂ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਇਹ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਸੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ ਚੋਂ ਬਾਹਰ ਨੇ ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ ਅੰਦੋਲਨ ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, ਅੰਦੋਲਨ ਦੀ ਤੈਅ ਕਰੀਏ ਕਿਵੇਂ ਚੱਲਣਾ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ ਅੰਦੋਲਨ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਐ ਨਹੀਂ ਹੈਗਾ ਵੀ ਕੋਈ ਅੰਦੋਲਨ ਉੱਥੋਂ ਹਟਾਉਂਦੇ ਆ, ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨ ਕੰਨੀ ਵਧੇ ਹੋਏ ਆ, ਇਹ ਵਧੀਆ ਕਦਮ ਹੈ।
ਤੁਹਾਡੇ ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ, ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਗ ਦੇ ਮੀਟਿੰਗਾਂ ਕਰਨਗੇ, ਫੇਰ ਬਾਗ ਦੇ ਤੈਅ ਕਰਨਗੇ ਵੀ ਇਸੇ ਅੰਦੋਲਨ ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤੇ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ। ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ ਅੰਦੋਲਨ ਅਸੀਂ ਜਿੱਤ ਜਾਂਗੇ।
ਤਾਂ ਏਕਤਾ ਕਿਵੇਂ ਆਊਗੀ ਨਾ? ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ, ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ ਗਏ?
ਨਹੀਂ ਨਹੀਂ ਨਹੀਂ, ਕਮੈ ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, ਅੰਦੋਲਨ ਕਿਹੜੇ ਤਰੀਕੇ ਦਾ ਲੜਨਾ ਇਹੀ ਹੈ।
ਇਸ ਵਾਰ ਕਿਸਾਨ ਜ਼ਖਮੀ ਹੋ ਰਹੇ ਨੇ, ਇੱਕ ਮੁੰਡਾ ਕੱਲ ਖਨੌਰੀ ਦੇ ਵਿੱਚ ਮਰ ਗਿਆ। ਜੇ ਇੰਨਾ ਕੁਝ ਹੋ ਰਿਹਾ ਉਸ ਦੇ ਚਲਦਿਆਂ ਹੋਇਆਂ ਵੀ ਤੁਸੀਂ ਅਜੇ ਵੀ ਕਮੇਟੀਆਂ ਦੇ ਕਹਿੰਦੇ ਵਿੱਚ ਫਸੇ ਹੋਏ ਹੋ।
ਨਹੀਂ ਨਹੀਂ ਨਹੀਂ, ਉਸ ਗੱਲ ਦੀ ਅਸੀਂ ਨਿੰਦਿਆ ਕਰਦੇ ਹਾਂ, ਸਰਕਾਰ ਦੀ, ਸੈਂਟਰ ਸਰਕਾਰ ਦੀ, ਹਰਿਆਣਾ ਸਰਕਾਰ ਦੀ ਨਿੰਦਿਆ ਕਰ ਦਿਆਂਗੇ। ਮਤਲਬ ਮੇਰਾ ਕਹਿਣ ਦਾ ਮਤਲਬ ਇੰਨਾ ਸਮਾਂ ਦਿਓ ਸਾਨੂੰ, ਕਰ ਏਕਤਾ ਕਰ ਲੈਣ ਦਿਓ, ਸੰਘਰਸ਼ ਜਿੱਤਾਂਗੇ।
ਏਕਤਾ ਹੋਊਗੀ ਕਿਵੇਂ ਨਾ? ਉਹੀ ਤਾਂ ਕਹਿ ਰਿਹਾ ਕਿ ਕਮੇਟੀ ਕੋਈ ਟਾਈਮ ਬਾਉਂਡ ਹੋਊਗਾ?
ਕਮੇਟੀ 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 ਕਮੇਟੀ
ਕੋਈ ਕੋਈ ਟਾਈਮ ਬਾਉਂਡ ਹੈ? ਕੋਈ ਟਾਈਮ ਟਾਈਮ ਬਾਉਂਡ
ਹਾਂ, ਲੱਗ ਗਏ ਇਸ ਕੰਮ ਤੇ ਜੋ ਲੀਡਰ ਸਾਡੇ ਲਾ ਤੇ। ਹਾਂ,
ਐਵੇਂ ਨਾ ਹੋਵੇ ਨਾ ਕਿ ਬਾਰਡਰਾਂ ਦੇ ਉੱਤੇ ਉੱਥੇ ਉੱਥੇ ਕਿਸਾਨ ਘਟ ਜਾਣ ਤੇ ਤੁਸੀਂ ਕਮੇਟੀਆਂ 'ਚ ਹੀ ਪਏ ਰਹਿਣ।
ਨਹੀਂ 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 ਨਹੀਂ, ਬਿਲਕੁਲ ਪੂਰੇ ਜ਼ਿੰਮੇਵਾਰੀ ਹੈ ਮੇਰੇ ਕਮੇਟੀ ਹਮੇਸ਼ਾ ਪਹਿਲਾਂ ਵੀ ਸੀ। ਮੇਰੀ ਗੱਲ ਸੁਣ, ਜਦੋਂ ਪੰਜਾਬ ਚੋਂ ਅੰਦੋਲਨ ਚਲਾਇਆ ਸੀਗਾ ਉਦੋਂ ਬਾਰਾਂ ਜਥੇਬੰਦੀਆਂ ਇੱਕ ਦੀ ਤੇਰਾਂ ਦੀਆਂ, ਉਹ ਕਮੇਟੀਆਂ ਬਣ ਕੇ ਇਕੱਠੀਆਂ ਹੋਈਆਂ ਨੇ।
ਬਹੁਤ ਸਾਰੇ ਅੰਦਰ ਜਥੇਬੰਦੀਆਂ ਨੇ ਤੁਹਾਨੂੰ ਇਹ ਗੱਲ ਕਹੀ, ਕਿਉਂਕਿ ਤੁਸੀਂ ਸਤਾਹਠ ਬੰਦੇ ਬੋਲੇ ਹੋ ਜਿਸ ਦੇ ਵਿੱਚੋਂ ਬੱਤੀਆਂ ਨੇ ਇਹ ਗੱਲ ਕਹੀ ਕਿ ਸਾਨੂੰ ਉੱਥੇ ਜਾ ਕੇ ਰਲਣਾ ਚਾਹੀਦਾ ਹੈ, ਉੱਥੇ ਜਾ ਕੇ ਉਹਨਾਂ ਦੀ ਹਮਾਇਤ ਕਰਨੀ ਚਾਹੀਦੀ।
ਇਹ ਮੈਨੂੰ ਨਹੀਂ ਪਤਾ ਕਿਹਨੇ ਗਿਣਤੀ ਇਹ ਕਰਤੀ। ਮੈਂ ਨਹੀਂ ਨਹੀਂ ਮੈਂ ਮੈਨੂੰ ਨਹੀਂ ਪਤਾ ਵੀ ਇਹ ਗਿਣਤੀ ਕਿਹਨੇ ਇਹ ਕਰਤੀ, ਬਿਲਕੁਲ ਵੀ ਨਹੀਂ ਹੈਗਾ। ਵਿਚਾਰ ਆਪੋ ਦੇ ਹਰ ਕਿਸੇ, ਮੈਂ ਮੈਂ ਕਹਿਣਾ ਵੀ ਇਹ ਵਿਚਾਰ ਮੈਂ ਦਿੱਤਾ ਵੀ ਕਮੇਟੀ ਬਣਾਈ ਜਾਵੇ, ਜਿਹੜੇ ਸੰਗਠਨ ਤੋਂ ਬਾਹਰ ਗਏ ਲੋਕ ਉਹਨਾਂ ਨੂੰ ਲਿਆਂਦਾ ਜਾਵੇ। ਉਸੇ
ਉਹ ਤੇ ਇਹ ਕਹਿ ਰਹੇ ਨੇ, ਕਹਿੰਦੇ ਜਿਹੜਾ ਖੁੰਡੇ ਵਾਲਾ ਬਾਪੂ ਸੀਗਾ ਸਿੰਘੂ ਤਾਂ ਪਹੁੰਚ ਗਿਆ ਸੀ ਖੁੰਡਾ ਲੈ ਕੇ, Shambhu ਕਿਉਂ ਨਹੀਂ ਪਹੁੰਚ ਰਿਹਾ?
ਨਹੀਂ ਆਊਗਾ ਸਮਾਂ ਪਹੁੰਚ ਜਾਂਗੇ, ਆਊਗਾ ਸਮਾਂ ਪਹੁੰਚ। ਉਦੋਂ ਦੀ ਸਾਥ ਦਿੰਦੇ ਹਾਂ ਜਿੱਦਾਂ ਦਾ ਹਮਲਾ ਹੋਇਆ, ਦੋ ਤਿੰਨ ਪ੍ਰੋਗਰਾਮ ਕਰਤੇ। ਮੈਂ ਅੱਜ ਵਧੀਆ ਸੋ ਸਕਨੇ ਇਹ ਗੱਲ ਕਹਿਣਾ, ਇਹ ਡਿਮਾਂਡ ਮੈਂ ਰੱਖੀ ਦੀ ਵੀ ਇੱਕ ਕਮੇਟੀ ਬਣਾਈ ਜਾਵੇ, ਜਿੰਨੇ ਸਾਡੇ ਸੰਗਠਨ ਪਹਿਲਾਂ ਇਹ ਮੋਰਚੇ ਚੋਂ ਬਾਹਰ ਨੇ ਉਹਨਾਂ ਨੂੰ ਮਨਾ ਕੇ ਵਿੱਚ ਲਿਆਂਦਾ ਜਾਵੇ ਤੇ ਅੰਦੋਲਨ ਇਕੱਠੇ ਹੋ ਕੇ ਲੜੀਏ, ਦੁਬਾਰੇ ਮੀਟਿੰਗਾਂ ਕਰੀਏ, ਅੰਦੋਲਨ ਦੀ ਤੈਅ ਕਰੀਏ ਕਿਵੇਂ ਚੱਲਣਾ, ਕੀ ਕੁਛ ਕਰਨਾ ਹੈਗਾ। ਜਿਹੜਾ ਉਹ ਅੰਦੋਲਨ ਉੱਥੇ ਚੱਲੀ ਜਾਊਗਾ, ਜਿਹੜਾ ਸਾਡੇ ਸਾਥੀ ਚਲਾਉਂਦੇ ਨੇ, ਐ ਨਹੀਂ ਹੈਗਾ ਵੀ ਕੋਈ ਅੰਦੋਲਨ ਉੱਥੇ ਹਟਾਉਂਦੇ ਆ। ਪਰ ਸਾਡੀ ਅਸੀਂ ਪਹਿਲਾਂ ਏਕਤਾ ਕਰਨ ਕੰਨੀ ਵਧੇ ਹੋਏ ਆ, ਇਹ ਵਧੀਆ ਕਦਮ ਹੈ।
ਤੁਹਾਡੇ ਸਾਥੀ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ, ਡੱਲੇਵਾਲ ਪੰਧੇਰ, ਉਹਨਾਂ ਨੇ ਇਹ ਅਪੀਲ ਕੀਤੀ ਹੈ ਕਿ ਕੋਈ ਪੈਰਲਲ ਪ੍ਰੋਗਰਾਮ ਨਾ ਦਿਓ, ਤੁਸੀਂ ਫੇਰ ਪੈਰਲਲ ਪ੍ਰੋਗਰਾਮ ਦੇ ਰਹੇ ਹੋ।
ਨਹੀਂ, ਇਹ ਪਹਿਲੇ ਦੀ ਦਿੰਦੇ ਆ ਪ੍ਰੋਗਰਾਮ, ਉਹਦੇ ਕਿਹੜਾ ਅਸੀਂ ਖੜੇ ਆ। ਇਹ ਐਸੇ ਹੋਣੇ ਜੇ ਦੋਨੇ ਸੰਗਠਨ ਇਕੱਠੇ ਹੋ ਗਏ, ਦੋਨੇ ਸੰਗਠਨ ਇਕੱਠੇ ਹੋ ਕੇ ਫੇਰ ਬਾਗ ਦੇ ਮੀਟਿੰਗਾਂ ਕਰਨਗੇ, ਫੇਰ ਬਾਗ ਦੇ ਤੈਅ ਕਰਨਗੇ ਵੀ ਇਸੇ ਅੰਦੋਲਨ ਨੂੰ ਗਾਹਾਂ ਵਧਾਉਣਾ ਹੈ ਕਿ ਜਾਂ ਕੋਈ ਹੋਰ ਤਜਰਬਾ ਖੇਡਣਾ।
ਰੁਲਦੂ ਜੀ, ਗੱਲ ਕੀ ਇਹ ਹੈ ਕਿ ਚੌਧਰ ਦੀ ਲੜਾਈ ਹੈ ਕੋਈ ਕਿ ਤੁਸੀਂ ਉੱਥੇ ਨਹੀਂ ਜਾ ਰਹੇ? ਕਿਉਂਕਿ ਉੱਥੇ ਲੋੜ ਹੈ ਇਸ ਵੇਲੇ ਕਹਿੰਦੇ ਕਿਸਾਨਾਂ ਨੂੰ ਤੁਹਾਡੀ, ਡੱਲੇਵਾਲ ਤੇ ਪੰਧੇਰ ਉਹਨਾਂ ਨੂੰ ਤੁਹਾਡੀ ਲੋੜ ਹੈ, ਤੁਹਾਡੇ ਸਾਥ ਦੀ ਲੋੜ ਹੈ, ਤਾਂ ਤੁਸੀਂ ਕਿਉਂ ਨਹੀਂ ਜਾ ਕੇ ਉਹਨਾਂ ਦਾ ਸਾਥ ਦਿੰਦੇ?
ਨਹੀਂ ਨਹੀਂ, ਮੇਰੀ ਗੱਲ ਕੋਈ ਚੌਧਰ ਦੀ ਲੋੜ ਨਹੀਂ। ਸਾਡੇ ਸਾਰੇ ਉਹ ਸਾਥੀ ਵੀ ਸੰਘਰਸ਼ ਦੇ ਰਾਹ ਪਏ ਨੇ, ਅਸੀਂ ਵੀ ਨਾ ਚੌਧਰ ਦਾ ਸਾਡਾ ਕੋਈ ਰੌਲਾ ਹੈਗਾ। ਸਾਡਾ ਤਾਂ ਸੰਘਰਸ਼ ਲੜਨ ਦਾ ਤਰੀਕਾ ਹੈ ਵੀ ਕਿਹੜੇ ਤਰੀਕੇ ਨਾਲ ਲੜਨਾ ਹੈ। ਇਸੇ ਕਰਕੇ ਮੈਂ ਕਹਿਣਾਗਾ ਵੀ ਜੇ ਏਕਤਾ ਹੋ ਜਾਂਦੀ ਹੈ, ਪਹਿਲਾਂ ਵਾਂਗੂ ਅੰਦੋਲਨ ਅਸੀਂ ਜਿੱਤ ਜਾਂਗੇ।
ਤਾਂ ਏਕਤਾ ਕਿਵੇਂ ਆਊਗੀ ਨਾ? ਕਮੇਟੀਆਂ ਨਾਲ ਤਾਂ ਏਕਤਾ ਨਹੀਂ ਆਉਣੀ। ਜੇ ਇਸ ਵੇਲੇ ਕੋਈ ਮੁਸੀਬਤ ਦੇ ਵਿੱਚ ਹੈ, ਜੇ ਕਹਿੰਦੇ ਅੱਗ ਲੱਗੀ ਹੋਵੇ, ਉਹਦੇ ਉੱਤੇ ਉਸੇ ਸਮੇਂ ਦੇ ਉੱਤੇ ਪਾਣੀ ਨਾ ਪਾਇਆ ਤਾਂ ਫੇਰ ਫਾਇਦਾ ਕੀ? ਫੇਰ ਤਾਂ ਇਕੱਲੀ ਰਾਖ ਰਹਿ ਜਾਣੀ ਹੈ। ਇਸ ਵੇਲੇ ਲੋੜ ਆ ਉੱਥੇ ਕਿਸਾਨਾਂ ਨੂੰ, ਤਾਂ ਤੁਸੀਂ ਕਿਉਂ ਨਹੀਂ ਜਾ ਰਹੇ? ਕਮੇਟੀਆਂ ਦੇ ਚੱਕਰਾਂ 'ਚ ਕਿਉਂ ਪੈ ਗਏ?
ਨਹੀਂ ਨਹੀਂ ਨਹੀਂ, ਕਮੈ ਪਹਿਲਾਂ ਵੀ ਕਮੇਟੀ ਬਣ ਕੇ ਰਾਜੇਵਾਲ ਸਾਹਿਬ ਆ ਕਮੇਟੀ ਬਣ ਕੇ ਆਏਗਾ, ਉਦੋਂ ਡੱਲੇਵਾਲ ਸਾਹਿਬ ਨੇ ਨਹੀਂ ਹਾਂ ਕੀਤੀ। ਮਤਲਬ ਮੇਰਾ ਕਹਿਣ ਦਾ ਮਤਲਬ ਕਮੇਟੀ ਬਣ ਕੇ ਉਸ ਤੋਂ ਬਾਅਦ ਮੀਟਿੰਗਾਂ ਕਰਾਂਗੇ, ਅੰਦੋਲਨ ਕਿਹੜੇ ਤਰੀਕੇ ਦਾ ਲੜਨਾ।